ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਇਹ ਤਿੰਨ ਸ਼ਬਦਾਂ ਦਾ ਜਾਪ ਕਰਦੇ ਹੋ ਜਾਂ ਫਿਰ ਕੱਲ ਤੋਂ ਹੀ ਸ਼ੁਰੂ ਕਰ ਦਿੰਦੇ ਹੋ, ਤਾਂ ਬਹੁਤ ਹੀ ਜਲਦੀ ਤੁਹਾਡੀ ਜ਼ਿੰਦਗੀ ਦੇ ਵਿੱਚ ਪ੍ਰਭਾਵ ਦੇਖਣ ਨੂੰ ਮਿਲੇਗੇ। ਇਹ ਸ਼ਬਦ ਬਹੁਤ ਹੀ ਪਾਵਰਫੁਲ ਸ਼ਬਦ ਨੇ ਅਤੇ ਇਹ ਸ਼ਬਦ ਜਾਪ ਕਰਨੇ ਬਹੁਤੇ ਸੌਖੇ ਹੈ। ਕੋਈ ਵੀ ਇਨਸਾਨ ਬਹੁਤ ਆਸਾਨੀ ਦੇ ਨਾਲ ਇਹਨਾਂ ਤਿੰਨ ਸ਼ਬਦਾਂ ਨੂੰ ਬੋਲ ਸਕਦਾ ਹੈ। ਅੱਜ ਦੀ ਇਹ ਵੀਡੀਓ ਹਰ ਧਰਮ ਦੇ ਇਨਸਾਨ ਦੇ ਲਈ ਹੈ। ਕੋਈ ਵੀ ਮਨੁੱਖ ਕਿਸੇ ਵੀ ਧਰਮ ਦੇ ਵਿੱਚ ਹੋਵੇ, ਜੇਕਰ ਉਹ ਇਸ ਤਰੀਕੇ ਦੇ ਨਾਲ ਆਪਣੇ ਦਿਨ ਦੀ ਸ਼ੁਰੂਆਤ ਕਰ ਲਵੇ, ਤਾਂ ਯਕੀਨਨ ਹੀ ਉਹਦਾ ਪੂਰਾ ਦਿਨ ਬਹੁਤ ਸੋਹਣਾ ਲੱਗਦਾ ਹੈ। ਤੇ ਦੂਸਰੀ ਗੱਲ, ਆਪਾਂ ਤੁਹਾਨੂੰ ਦੋ ਕੰਮ ਵੀ ਦੱਸਾਂਗੇ ਜਿਹੜੇ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਕਰਨੇ ਆ, ਹਰ ਇੱਕ ਧਰਮ ਦੇ ਇਨਸਾਨ ਨੇ ਕਰਨੇ ਆ। ਪਹਿਲਾ ਕੰਮ ਹੈ ਨਾਮ ਜਪਣਾ ਤੇ ਦੂਸਰਾ ਕੰਮ ਹੈ ਦਾਨ ਪੁੰਨ ਕਰਨਾ। ਹਰ ਇੱਕ ਧਰਮ ਦੇ ਵਿੱਚ ਦਾਨ ਪੁੰਨ ਕਰਨਾ ਤੇ ਨਾਮ ਜਪਣ ਨੂੰ ਅਹਿਮੀਅਤ ਦਿੱਤੀ ਗਈ ਹੈ। ਇਹ ਦੋਨੇ ਉਦੋਂ ਹੀ ਸੰਪੂਰਨ ਨੇ ਜਦੋਂ ਅਸੀਂ ਇਕੱਠੇ ਕਰਦੇ ਹਾਂ। ਜੇਕਰ ਸਿਰਫ ਅਸੀਂ ਨਾਮ ਜਪਦੇ ਹਾਂ, ਦਾਨ ਨਹੀਂ ਕਰਦੇ, ਤਾਂ ਸਾਡਾ ਨਾਮ ਜਪਿਆ ਵੀ ਵਿਅਰਥ ਹੈ। ਜੇਕਰ ਸਿਰਫ ਅਸੀਂ ਦਾਨ ਹੀ ਕਰਦੇ ਹਾਂ, ਨਾਮ ਨਹੀਂ ਜਪਦੇ, ਤਾਂ ਉਹ ਵੀ ਕਿਤੇ ਨਾ ਕਿਤੇ ਸਾਡੇ ਲਈ ਘਾਟ ਹੈ। ਸੋ ਸਾਨੂੰ ਇਹ ਦੋਵੇਂ ਕੰਮ ਕਰਨੇ ਬਹੁਤ ਜ਼ਰੂਰੀ ਹੈ। ਆਪਾਂ ਤੁਹਾਨੂੰ ਇੱਕ ਛੋਟੀ ਜਿਹੀ ਸਾਖੀ ਵੀ ਸੁਣਾਉਣ ਲੱਗੇ ਹਾਂ, ਜਿਸ ਸਾਖੀ ਨੂੰ ਸੁਣ ਕੇ ਤੁਹਾਡੀ ਆਸਥਾ ਹੋਰ ਵੱਧ ਜਾਵੇਗੀ, ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਉੱਤੇ ਵਿਸ਼ਵਾਸ ਵੱਧ ਜਾਵੇਗਾ। ਕਿਉਂਕਿ ਇਹ ਸਾਖੀਆਂ ਸੁਣਾਉਣ ਦਾ ਸਿਰਫ ਇੱਕੋ ਇੱਕ ਮਕਸਦ ਹੁੰਦਾ ਹੈ ਕਿ ਤੁਹਾਡੀ ਆਸਥਾ ਵੱਧ ਜਾਵੇ ਤੇ ਤੁਹਾਡਾ ਮਨੋਬਲ ਉੱਚਾ ਹੋਵੇ ਤੇ ਤੁਹਾਡਾ ਵਿਸ਼ਵਾਸ ਵਧੇ। ਆਪਾਂ ਜਿਹੜੀ ਅੱਜ ਤੁਹਾਨੂੰ ਸਾਖੀ ਸੁਣਾਉਣ ਜਾ ਰਹੇ ਹਾਂ, ਇਹ ਕੋਈ ਕਾਲਪਨਿਕ ਸਾਖੀ ਨਹੀਂ, ਇਹ ਇੱਕ ਸੱਚਾਈ ਹੈ, ਸੱਚੀ ਕਹਾਣੀ ਹੈ। ਇਹ ਕਹਾਣੀ ਨਹੀਂ, ਇੱਕ ਸਾਖੀ ਹੈ, ਇੱਕ ਸੱਚੀ ਪਤੀ ਪਤਨੀ ਦੀ, ਜਿਨ੍ਹਾਂ ਨੇ ਖੁਦ ਇਹਨਾਂ ਦੇ ਨਾਮ ਤੇ ਕਿਤਾਬਾਂ ਵੀ ਬਣੀਆਂ ਨੇ। ਇਹ ਇੱਕ ਸਾਖੀ ਅੰਗਰੇਜ਼ ਜੋੜੇ ਦੀ ਹੈ। ਇਹ ਕਹਾਣੀ ਇੱਕ ਅੰਗਰੇਜ਼ ਜੋੜੇ ਦੀ ਹੈ, ਜਿਨ੍ਹਾਂ ਨੂੰ ਅਸੀਂ ਜੂਲੀਅਟ ਅਤੇ ਉਸਦੇ ਪਤੀ ਰਿਚਰਡ ਕਹਿ ਕੇ ਬੁਲਾਵਾਂਗੇ। ਉਹਨਾਂ ਦਾ ਨਾਮ ਸੀ ਜੂਲੀਅਟ, ਉਸ ਦੀ ਪਤਨੀ ਸੀ ਤੇ ਰਿਚਰਡ ਉਸ ਦਾ ਪਤੀ ਸੀ। ਉਹ ਲੰਡਨ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਸਨ, ਉਹ ਦੋਵੇਂ ਅੰਗਰੇਜ਼। ਰਿਚਰਡ ਇੱਕ ਸਫਲ ਵਪਾਰੀ ਸੀ, ਜਿਸ ਨੇ ਆਪਣੀ ਮਿਹਨਤ ਨਾਲ ਬਹੁਤ ਸਾਰੀ ਦੌਲਤ ਕਮਾਈ ਸੀ। ਜੂਲੀਅਟ ਇੱਕ ਸਕੂਲ ਅਧਿਆਪਕਾ ਸੀ, ਜੋ ਬੱਚਿਆਂ ਨੂੰ ਪੜ੍ਹਾਉਂਦੀ ਅਤੇ ਉਹਨਾਂ ਨੂੰ ਨੈਤਿਕਤਾ ਦੇ ਪਾਠ ਪੜ੍ਹਾਉਂਦੀ। ਦੋਵੇਂ ਹੀ ਬਹੁਤ ਨੇਕ ਦਿਲ ਵਾਲੇ ਇਨਸਾਨ ਸਨ। ਉਹਨਾਂ ਨੇ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਦਾਨ ਪੁੰਨ ਵਿੱਚ ਲਗਾ ਦਿੱਤਾ ਸੀ। ਗਰੀਬਾਂ ਨੂੰ ਖਾਣਾ ਵੰਡਣਾ, ਅਨਾਥ ਆਸ਼ਰਮਾਂ ਨੂੰ ਪੈਸੇ ਦੇਣਾ, ਬਿਮਾਰਾਂ ਦੇ ਇਲਾਜ ਲਈ ਮਦਦ ਕਰਨਾ, ਇਹ ਉਹਨਾਂ ਦੀ ਰੋਜ਼ਾਨਾ ਦੀ ਜ਼ਿੰਦਗੀ ਦਾ ਹਿੱਸਾ ਸੀ। ਪਿੰਡ ਵਾਲੇ ਉਹਨਾਂ ਨੂੰ ਦਾਨਵੀਰ ਕਹਿ ਕੇ ਪੁਕਾਰਦੇ ਸਨ। ਉਹਨਾਂ ਨੇ ਕਈ ਚੈਰਿਟੀ ਸੰਸਥਾਵਾਂ ਬਣਾਈਆਂ, ਜਿੱਥੇ ਹਜ਼ਾਰਾਂ ਲੋਕਾਂ ਨੂੰ ਮਦਦ ਮਿਲੀ। ਪਰ ਇੱਕ ਗੱਲ ਉਹਨਾਂ ਵਿੱਚ ਨਹੀਂ ਸੀ, ਉਹ ਸੀ ਨਾਮ ਜਪਣਾ। ਉਹ ਈਸ਼ਵਰ ਵਿੱਚ ਵਿਸ਼ਵਾਸ ਤਾਂ ਜ਼ਰੂਰ ਰੱਖਦੇ ਸਨ, ਪਰ ਉਹਨਾਂ ਨੂੰ ਲੱਗਦਾ ਸੀ ਕਿ ਨੇਕ ਕੰਮ ਹੀ ਕਾਫੀ ਹਨ। ਉਹ ਕਹਿੰਦੇ ਕਿ ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ, ਇਹੀ ਤਾਂ ਸੱਚੀ ਪੂਜਾ ਹੈ। ਨਾਮ ਜਪਣਾ ਤਾਂ ਬੁੱਢੇ ਲੋਕਾਂ ਦਾ ਕੰਮ ਹੈ। ਇੱਕ ਦਿਨ ਜਦੋਂ ਉਹ ਦੋਵੇਂ ਆਪਣੇ ਘਰ ਦੇ ਬਾਗ ਵਿੱਚ ਬੈਠੇ ਚਾਹ ਪੀ ਰਹੇ ਸਨ ਤਾਂ ਜੂਲੀਅਟ ਨੇ ਰਿਚਰਡ ਨੂੰ ਕਿਹਾ, ਸੁਣੋ ਜੀ, ਅਸੀਂ ਇੰਨੇ ਨੇਕ ਕੰਮ ਕਰਦੇ ਹਾਂ, ਜੇਕਰ ਸੱਚਮੁੱਚ ਪਰਲੋਕ ਹੈ ਤਾਂ ਅਸੀਂ ਜ਼ਰੂਰ ਸਵਰਗ ਵਿੱਚ ਜਾਵਾਂਗੇ। ਪਰ ਮੈਨੂੰ ਡਰ ਲੱਗਦਾ ਹੈ ਕਿ ਪਾਪੀ ਲੋਕ ਕਿੱਥੇ ਜਾਂਦੇ ਹਨ ਅਤੇ ਪੁੰਨ ਕਰਨ ਵਾਲੇ ਕਿੱਥੇ। ਰਿਚਰਡ ਹੱਸ ਪਿਆ ਤੇ ਕਿਹਾ, ਜੂਲੀਅਟ, ਅਸੀਂ ਤਾਂ ਦਾਨੀ ਹੈ, ਅਸੀਂ ਪਾਪੀ ਨਹੀਂ, ਅਸੀਂ ਪਾਪ ਨਹੀਂ ਕੀਤੇ। ਪਰ ਠੀਕ ਹੈ, ਆਓ ਇੱਕ ਵਚਨ ਦਈਏ ਇੱਕ ਦੂਸਰੇ ਨੂੰ। ਜੋ ਵੀ ਸਾਡੇ ਵਿੱਚੋਂ ਪਹਿਲਾਂ ਇਸ ਦੁਨੀਆ ਤੋਂ ਜਾਵੇਗਾ, ਉਹ ਦੂਜੇ ਨੂੰ ਸੁਨੇਹਾ ਭੇਜੇਗਾ, ਦੱਸੇਗਾ ਕਿ ਪਰਲੋਕ ਕਿਹੋ ਜਿਹਾ ਹੈ, ਪਾਪੀ ਕਿਸ ਲੋਕ ਵਿੱਚ ਜਾਂਦੇ ਹਨ ਤੇ ਪੁੰਨੀ ਕਿਸ ਲੋਕ ਵਿੱਚ ਜਾਂਦੇ ਹਨ। ਜੂਲੀਅਟ ਨੇ ਹੱਸ ਕੇ ਸਹਿਮਤੀ ਦਿੱਤੀ ਅਤੇ ਦੋਵਾਂ ਨੇ ਹੱਥ ਮਿਲਾ ਕੇ ਵਚਨ ਦਿੱਤਾ। ਉਹਨਾਂ ਨੂੰ ਲੱਗਿਆ ਕਿ ਇਹ ਤਾਂ ਇੱਕ ਮਜ਼ਾਕ ਹੈ, ਪਰ ਇਹ ਵਚਨ ਉਹਨਾਂ ਦੀ ਜ਼ਿੰਦਗੀ ਬਦਲਣ ਵਾਲਾ ਸਾਬਿਤ ਹੋਣਾ ਸੀ। ਸਮਾਂ ਬੀਤਦਾ ਗਿਆ। ਜੂਲੀਅਟ ਅਤੇ ਰਿਚਰਡ ਨੇ ਆਪਣੇ ਦਾਨ ਪੁੰਨ ਜਾਰੀ ਰੱਖੇ। ਉਹਨਾਂ ਨੇ ਇੱਕ ਹਸਪਤਾਲ ਬਣਾਇਆ ਜਿੱਥੇ ਗਰੀਬਾਂ ਦਾ ਮੁਫਤ ਇਲਾਜ ਹੁੰਦਾ ਸੀ। ਉਹਨਾਂ ਨੇ ਅਨਾਥ ਬੱਚਿਆਂ ਨੂੰ ਪੜ੍ਹਾਇਆ, ਬੁੱਢਿਆਂ ਨੂੰ ਸਹਾਰਾ ਦਿੱਤਾ। ਪਿੰਡ ਵਾਲੇ ਉਹਨਾਂ ਨੂੰ ਪੂਜਦੇ ਸਨ, ਪਰ ਨਾਮ ਜਪਣਾ ਉਹ ਭੁੱਲ ਗਏ। ਉਹਨਾਂ ਨੂੰ ਲੱਗਦਾ ਸੀ ਕਿ ਨੇਕ ਕੰਮ ਹੀ ਸਭ ਕੁਝ ਹਨ। ਇੱਕ ਦਿਨ ਜੂਲੀਅਟ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ। ਡਾਕਟਰਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਬਚ ਨਾ ਸਕੀ। ਰਿਚਰਡ ਦਾ ਦਿਲ ਟੁੱਟ ਗਿਆ। ਉਹ ਰੋਂਦਾ ਰਿਹਾ, ਜੂਲੀਅਟ, ਤੂੰ ਬਚਨ ਦਿੱਤਾ ਸੀ, ਹੁਣ ਦੱਸ ਤੂੰ ਕਿੱਥੇ ਹੈ? ਪਰਲੋਕ ਕਿਹੋ ਜਿਹਾ ਹੈ? ਜੂਲੀਅਟ ਦੇ ਮਰਨ ਤੋਂ ਬਾਅਦ ਰਿਚਰਡ ਨੇ ਉਡੀਕ ਕਰਨੀ ਸ਼ੁਰੂ ਕਰ ਦਿੱਤੀ। ਉਹ ਹਰ ਰਾਤ ਸੌਂਦਾ ਤਾਂ ਸੁਪਨੇ ਵਿੱਚ ਉਮੀਦ ਰੱਖਦਾ ਹੈ ਕਿ ਜੂਲੀਅਟ ਜ਼ਰੂਰ ਆਵੇਗੀ। ਉਹ ਘਰ ਵਿੱਚ ਇਕੱਲਾ ਬੈਠ ਕੇ ਕਹਿੰਦਾ, ਜੂਲੀਅਟ, ਤੂੰ ਤਾਂ ਦਾਨੀ ਸੀ, ਤੂੰ ਜ਼ਰੂਰ ਸਵਰਗ ਵਿੱਚ ਗਈ ਹੋਵੇਂਗੀ। ਪਾਪੀ ਲੋਕ ਨਰਕ ਵਿੱਚ ਜਾਂਦੇ ਹਨ, ਪਰ ਅਸੀਂ ਤਾਂ ਪੁੰਨੀ ਹਾਂ। ਪਹਿਲਾ ਹਫ਼ਤਾ ਬੀਤ ਗਿਆ, ਕੋਈ ਸੁਨੇਹਾ ਨਹੀਂ। ਦੂਜਾ ਮਹੀਨਾ ਵੀ ਬੀਤ ਗਿਆ, ਅਜੇ ਵੀ ਖਾਮੋਸ਼ੀ। ਰਿਚਰਡ ਨੇ ਆਪਣੇ ਦੋਸਤਾਂ ਨੂੰ ਦੱਸਿਆ, ਮੇਰੀ ਪਤਨੀ ਬਚਨ ਦੇ ਕੇ ਗਈ ਸੀ, ਉਹ ਦੱਸੇਗੀ ਕਿ ਪੁੰਨ ਵਾਲੇ ਕਿੱਥੇ ਜਾਂਦੇ ਹਨ। ਪਰ ਤੀਜਾ ਮਹੀਨਾ, ਚੌਥਾ ਮਹੀਨਾ, ਪੰਜਵਾਂ ਮਹੀਨਾ, 6 ਮਹੀਨੇ ਲੰਘ ਗਏ। ਕੋਈ ਸੁਪਨਾ ਨਹੀਂ, ਕੋਈ ਆਵਾਜ਼ ਨਹੀਂ, ਕੋਈ ਚਿੱਠੀ ਨਹੀਂ। ਰਿਚਰਡ ਦਾ ਵਿਸ਼ਵਾਸ ਡੋਲ ਗਿਆ। ਉਹ ਸੋਚਣ ਲੱਗ ਪਿਆ, ਸ਼ਾਇਦ ਪਰਲੋਕ ਨਹੀਂ ਹੈ, ਸਭ ਮਨਘੜਤ ਗੱਲਾਂ ਹਨ। ਧਰਮ ਵਾਲੇ ਲੋਕ ਝੂਠ ਬੋਲਦੇ ਨੇ। ਮਰਨ ਤੋਂ ਬਾਅਦ ਸਭ ਖਤਮ ਹੈ, ਚਾਹੇ ਪਾਪ ਕੀਤੇ ਹੋਣ ਚਾਹੇ ਪੁੰਨ, ਸਭ ਇੱਕੋ ਜਿਹਾ ਹੈ।
6 ਮਹੀਨੇ ਬਾਅਦ ਰਿਚਰਡ ਨੇ ਫੈਸਲਾ ਕੀਤਾ ਕਿ ਉਹ ਇੱਕ ਕਿਤਾਬ ਲਿਖੇਗਾ। ਉਹ ਆਪਣੇ ਅਨੁਭਵ ਨੂੰ ਦੁਨੀਆ ਨਾਲ ਸਾਂਝਾ ਕਰੇਗਾ। ਉਹ ਆਪਣੇ ਟੇਬਲ ਤੇ ਬੈਠ ਗਿਆ, ਪੈਨ ਚੁੱਕਿਆ ਤੇ ਲਿਖਣ ਲੱਗ ਪਿਆ। ਕੋਈ ਪਰਲੋਕ ਨਹੀਂ ਹੈ। ਮੇਰੀ ਪਤਨੀ ਜੂਲੀਅਟ ਅਤੇ ਮੈਂ ਬਹੁਤ ਦਾਨ ਪੁੰਨ ਕੀਤਾ। ਅਸੀਂ ਨੇਕ ਲੋਕ ਸੀ, ਪਰ ਉਹ ਮਰੀ ਤਾਂ ਕੋਈ ਸੁਨੇਹਾ ਨਹੀਂ ਆਇਆ। ਇਹ ਸਭ ਝੂਠ ਹੈ। ਮਰਨ ਤੋਂ ਬਾਅਦ ਸਭ ਖਤਮ ਹੋ ਜਾਂਦਾ ਹੈ, ਪਾਪੀ ਹੋਵੇ ਜਾਂ ਪੁੰਨੀ। ਕੋਈ ਸਵਰਗ ਨਹੀਂ, ਕੋਈ ਨਰਕ ਨਹੀਂ, ਸਭ ਇੱਥੇ ਖਤਮ ਹੈ। ਉਹ ਲਿਖਦਾ ਜਾ ਰਿਹਾ ਸੀ, ਉਸ ਦੇ ਹੱਥ ਕੰਬ ਰਹੇ ਸਨ। ਉਹ ਸੋਚ ਰਿਹਾ ਸੀ ਕਿ ਇਹ ਕਿਤਾਬ ਲੋਕਾਂ ਨੂੰ ਸੱਚ ਦੱਸੇਗੀ, ਲੋਕ ਧਰਮ ਛੱਡ ਦੇਣਗੇ, ਦਾਨ ਛੱਡ ਦੇਣਗੇ ਅਤੇ ਸਿਰਫ ਦੁਨੀਆ ਵਿੱਚ ਜੀਣਗੇ। ਹਰ ਕੋਈ ਪਾਪ ਕਰੇਗਾ, ਆਪਣੇ ਮਨ ਮੁਤਾਬਿਕ ਕੰਮ ਕਰਨੇ ਸ਼ੁਰੂ ਕਰ ਦੇਵੇਗਾ। ਜਿਸ ਨੂੰ ਜੀ ਕਰੇਗਾ ਪਾਪ ਕਰੇਗਾ, ਜਿਸ ਨੂੰ ਜੀ ਕਰੇਗਾ ਧਰਮ ਨੂੰ ਮੰਨੇਗਾ, ਜਿਸ ਨੂੰ ਦਿਲ ਨਹੀਂ ਕਰੇਗਾ ਉਹ ਦਾਨ ਵੀ ਛੱਡ ਦੇਵੇਗਾ। ਠੀਕ ਉਸ ਪਲ ਜਦੋਂ ਉਹ ਅਗਲੀ ਲਾਈਨ ਲਿਖਣ ਲੱਗਾ, ਉਸ ਦਾ ਪੈਨ ਰੁਕ ਗਿਆ। ਉਹ ਹੈਰਾਨ ਹੋਇਆ, ਕੀ ਹੋਇਆ? ਪੈਨ ਵਿੱਚ ਸਿਆਹੀ ਖਤਮ ਹੋ ਗਈ। ਉਹ ਜ਼ੋਰ ਨਾਲ ਦਬਾਉਂਦਾ ਰਿਹਾ, ਪਰ ਪੈਨ ਨਹੀਂ ਚੱਲਿਆ। ਅਚਾਨਕ ਉਸ ਨੂੰ ਲੱਗਾ ਕਿ ਕੋਈ ਹੱਥ ਉਸ ਦੇ ਹੱਥ ਨੂੰ ਫੜ ਰਿਹਾ ਹੈ। ਉਹ ਡਰ ਗਿਆ, ਉੱਠ ਕੇ ਖੜਾ ਹੋ ਗਿਆ। ਕਮਰੇ ਵਿੱਚ ਠੰਡੀ ਹਵਾ ਚੱਲ ਰਹੀ ਸੀ। ਫਿਰ ਇੱਕ ਆਵਾਜ਼ ਆਈ, ਨਰਮ ਤੇ ਪਿਆਰ ਭਰੀ, ਜਾਣੀ ਪਹਿਚਾਣੀ ਆਵਾਜ਼, ਰਿਚਰਡ, ਡਰੋ ਨਾ, ਮੈਂ ਤੇਰੀ ਜੂਲੀਅਟ ਹਾਂ। ਰਿਚਰਡ ਦੀਆਂ ਅੱਖਾਂ ਫਟੀਆਂ ਰਹਿ ਗਈਆਂ। ਸਾਹਮਣੇ ਇੱਕ ਚਮਕਦਾਰ ਰੂਪ ਸੀ ਜੂਲੀਅਟ ਦਾ, ਪਰ ਵਧੇਰੇ ਸੁੰਦਰ, ਵਧੇਰੇ ਚਮਕਦਾਰ। ਉਹ ਰੋਂਦਾ ਪਿਆ, ਜੂਲੀਅਟ, ਤੂੰ ਆ ਗਈ? 6 ਮਹੀਨੇ ਤੂੰ ਕਿੱਥੇ ਸੀ? ਵਚਨ ਯਾਦ ਸੀ ਨਾ? ਜੂਲੀਅਟ ਨੇ ਮੁਸਕਰਾ ਕੇ ਕਿਹਾ, ਹਾਂ ਪਿਆਰੇ, ਮੈਂ ਵਚਨ ਨਿਭਾਉਣ ਆਈ ਹਾਂ, ਪਰ ਰੱਬ ਨੇ ਮੈਨੂੰ ਰੋਕ ਲਿਆ ਸੀ। ਤੂੰ ਗਲਤ ਸੁਨੇਹਾ ਲੋਕਾਂ ਨੂੰ ਦੇਣ ਲੱਗ ਪਿਆ ਸੀ, ਇਸ ਲਈ ਉਸਨੇ ਮੈਨੂੰ ਧਰਤੀ ਤੇ ਭੇਜ ਦਿੱਤਾ। ਸੁਣ, ਮੈਂ ਇੱਕ ਬਹੁਤ ਸੋਹਣੇ ਲੋਕ ਵਿੱਚ ਹਾਂ। ਇੱਥੇ ਹਰਿਆਲੀ ਹੈ, ਫੁੱਲਾਂ ਦੀਆਂ ਖੁਸ਼ਬੂਆਂ ਹਨ, ਸੰਗੀਤ ਵਰਗੀ ਖਾਮੋਸ਼ੀ ਹੈ। ਦਾਨ ਪੁੰਨ ਕਰਨ ਕਰਕੇ ਮੈਨੂੰ ਇਹ ਥਾਂ ਮਿਲੀ ਹੈ। ਪੁੰਨੀ ਲੋਕ ਇੱਥੇ ਆਉਂਦੇ ਨੇ, ਇੱਕ ਸੁੰਦਰ ਸ਼ਾਂਤਮਈ ਲੋਕ। ਪਾਪੀ ਲੋਕ ਉਹ ਇੱਕ ਹਨੇਰੇ ਦੁਖਦਾਈ ਥਾਂ ਤੇ ਜਾਂਦੇ ਹਨ, ਜਿੱਥੇ ਪਛਤਾਵਾ ਅਤੇ ਤੜਫ ਹੈ। ਪਰ ਮੇਰੇ ਪਿਆਰੇ, ਅਸੀਂ ਇੱਕ ਗਲਤੀ ਕੀਤੀ। ਅਸੀਂ ਦਾਨ ਪੁੰਨ ਤਾਂ ਕੀਤਾ, ਪਰ ਨਾਮ ਨਹੀਂ ਜਪਿਆ। ਨਾਮ ਜਪਣ ਵਾਲੇ ਉਹਨਾਂ ਦਾ ਲੋਕ ਬਹੁਤ ਜ਼ਿਆਦਾ ਸੋਹਣਾ ਹੈ, ਇੱਥੋਂ ਵੀ ਉੱਪਰ, ਜਿੱਥੇ ਸਿਰਫ ਖੁਸ਼ੀ ਹੈ, ਕੋਈ ਦੁੱਖ ਨਹੀਂ। ਨਾਮ ਜਪਣ ਨਾਲ ਰੂਹ ਰੱਬ ਨਾਲ ਜੁੜ ਜਾਂਦੀ ਹੈ। ਦਾਨ ਤਾਂ ਸਰੀਰ ਲਈ ਹੈ, ਨਾਮ ਰੂਹ ਲਈ ਹੈ। ਰਿਚਰਡ ਰੋ ਰਿਹਾ ਸੀ। ਮੈਂ ਸਮਝ ਗਿਆ ਜੂਲੀਅਟ, ਮੈਂ ਗਲਤ ਸੀ। ਹੁਣ ਮੈਂ ਨਾਮ ਜਪਾਂਗਾ।
ਵਾਹਿਗੁਰੂ ਵਾਹਿਗੁਰੂ, ਈਸ਼ਵਰ ਈਸ਼ਵਰ, ਜੋ ਵੀ ਨਾਮ ਹੈ ਮੈਂ ਜਪਾਂਗਾ। ਜੂਲੀਅਟ ਨੇ ਉਸਦੇ ਮੱਥੇ ਨੂੰ ਛੂਹਿਆ ਅਤੇ ਕਿਹਾ, ਹੁਣ ਜਾ, ਲੋਕਾਂ ਨੂੰ ਸੱਚ ਦੱਸ, ਦਾਨ ਕਰੋ ਪਰ ਨਾਮ ਜਪੋ, ਇਹੀ ਅਸਲ ਰਾਹ ਹੈ। ਫਿਰ ਉਹ ਅਲੋਪ ਹੋ ਗਈ। ਅਗਲੇ ਦਿਨ ਰਿਚਰਡ ਨੇ ਆਪਣੀ ਅੱਧੀ ਕਿਤਾਬ ਸਾੜ ਦਿੱਤੀ। ਉਸਨੇ ਨਵੀਂ ਕਿਤਾਬ ਲਿਖੀ, ਨਾਮ ਜਪਣ ਦੀ ਤਾਕਤ। ਉਹ ਨਾਮ ਜਪਣ ਲੱਗ ਪਿਆ, ਦਾਨ ਜਾਰੀ ਰੱਖਿਆ। ਪਿੰਡ ਵਾਲੇ ਹੈਰਾਨ ਹੋਏ। ਰਿਚਰਡ ਨੇ ਕਿਹਾ, ਮੇਰੀ ਪਤਨੀ ਨੇ ਪਰਲੋਕ ਤੋਂ ਸੁਨੇਹਾ ਭੇਜਿਆ, ਦਾਨ ਨਾਲ ਸੁੱਖ ਮਿਲਦਾ ਹੈ, ਨਾਮ ਨਾਲ ਮਿਲਦਾ ਹੈ ਮੁਕਤੀ। ਉਸ ਦੀ ਜ਼ਿੰਦਗੀ ਬਦਲ ਗਈ ਅਤੇ ਉਹ ਮਰਨ ਤੋਂ ਪਹਿਲਾਂ ਹੀ ਸਵਰਗ ਵਰਗੀ ਜ਼ਿੰਦਗੀ ਜੀਣ ਲੱਗ ਪਈ ਤੇ ਉਸ ਦਾ ਪਤੀ ਵੀ ਪਹਿਲਾਂ ਹੀ ਸਵਰਗ ਵਰਗੀ ਜ਼ਿੰਦਗੀ ਜੀਣ ਲੱਗ ਪਿਆ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਦਾਨ ਪੁੰਨ ਵਧੀਆ ਹੈ, ਪਰ ਨਾਮ ਜਪਣ ਤੋਂ ਬਿਨਾਂ ਅਧੂਰਾ ਹੈ। ਨਾਮ ਨਾਲ ਰੂਹ ਅਮਰ ਹੋ ਜਾਂਦੀ ਹੈ। ਸੋ ਜਿਹੜੀ ਇਹ ਆਪਾਂ ਤੁਹਾਨੂੰ ਸਾਖੀ ਕਹਾਣੀ ਸਾਂਝੀ ਕੀਤੀ ਹੈ, ਇਹ ਕੋਈ ਕਾਲਪਨਿਕ ਨਹੀਂ, ਇਹ ਇੱਕ ਸੱਚਾਈ ਹੈ। ਤੁਸੀਂ ਰਿਚਰਡ ਤੇ ਜੂਲੀਅਟ ਨਾਮ ਦੀਆਂ ਬਹੁਤ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਕਿ ਛਪੀਆਂ ਨੇ, ਉਸ ਦੇ ਵਿੱਚ ਇਹਨਾਂ ਨੇ ਇਹ ਲਿਖਿਆ ਹੈ, ਆਪਣਾ ਜਿਹੜਾ ਜ਼ਿੰਦਗੀ ਦਾ ਅਨੁਭਵ ਆ ਉਹ ਸਭ ਕੁਝ ਦੱਸਿਆ। ਹੁਣ ਆਪਾਂ ਗੱਲ ਕਰਾਂਗੇ ਉਹ 3 ਸ਼ਬਦਾਂ ਦੀ ਜਿਹੜੇ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਚਮਤਕਾਰ ਲਿਆ ਸਕਦੇ ਨੇ। ਪਹਿਲਾਂ ਤਾਂ ਆਪਾਂ ਇਸ ਗੱਲ ਨੂੰ ਸਮਝੀਏ ਕਿ ਅੰਮ੍ਰਿਤ ਵੇਲਾ ਕੀ ਹੈ। ਅੰਮ੍ਰਿਤ ਵੇਲੇ ਦਾ ਵੇਲਾ ਸੂਰਜ ਚੜ੍ਹਨ ਤੋਂ 3 ਘੰਟੇ ਦੇ ਪਹਿਲੇ ਦੇ ਸਮੇਂ ਦਾ ਮੰਨਿਆ ਜਾਂਦਾ ਹੈ, 3 ਤੋਂ 6 ਵਜੇ ਦਾ। ਪਰ ਇਸ ਵੇਲੇ ਦੇ ਵਿੱਚ ਪਵਿੱਤਰ ਰੂਹਾਂ ਆਸਮਾਨ ਤੋਂ ਧਰਤੀ ਦੇ ਉੱਤੇ ਆਉਂਦੀਆਂ, ਇਹ ਵੇਲਾ ਬਹੁਤ ਪਾਵਰਫੁਲ ਵੇਲਾ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ, ਗੁਰਮੁਖ ਪਿਆਰੇ ਕਹਿੰਦੇ ਹਨ ਕਿ ਇਸ ਵੇਲੇ ਸਾਡੀ ਜ਼ੁਬਾਨ ਤੇ ਸਰਸਵਤੀ ਵਾਸ ਕਰਦੀ ਹੈ। ਅਸੀਂ ਜੋ ਬੋਲਦੇ ਹਾਂ ਉਹ ਪੂਰਾ ਹੁੰਦਾ ਹੈ। ਦੁਨੀਆ ਦੀ ਕੋਈ ਵੀ ਸ਼ੈ ਜੇਕਰ ਅਸੀਂ ਮੰਗਦੇ ਆ ਨਾ, ਤਾਂ ਇਸ ਟਾਈਮ ਦੇ ਵਿੱਚ ਤੁਸੀਂ ਮੰਗ ਕੇ ਵੇਖੋ, ਅਸੀਂ ਦਾਅਵੇ ਦੇ ਨਾਲ ਤੁਹਾਨੂੰ ਕਹਿੰਦੇ ਆ, ਮਹਾਂਪੁਰਖ, ਗੁਰਮੁਖ ਪਿਆਰੇ, ਸੰਤ ਮਹਾਂਪੁਰਖ ਸਭ ਕਹਿ ਗਏ ਨੇ, 100% ਦਾਅਵੇ ਦੇ ਨਾਲ ਕਹਿੰਦੇ ਹਨ ਕਿ ਜੇਕਰ ਤੁਸੀਂ 3 ਤੋਂ 6 ਵਜੇ ਦੇ ਵਿਚਕਾਰ ਕੁਝ ਵੀ ਮੰਗਦੇ ਹੋ ਨਾ, ਤਾਂ ਤੁਹਾਨੂੰ ਜ਼ਰੂਰ ਮਿਲੇਗਾ, ਕਿਉਂਕਿ ਇਸ ਟਾਈਮ ਸਾਡੀ ਜ਼ੁਬਾਨ ਤੇ ਸਰਸਵਤੀ ਬੈਠੀ ਹੁੰਦੀ ਹੈ ਤੇ ਬੰਦਗੀ ਵਾਲੀਆਂ ਰੂਹਾਂ ਆਸਮਾਨ ਚੋਂ ਧਰਤੀ ਤੇ ਆਈਆਂ ਹੁੰਦੀਆਂ ਹਨ। ਪਰ ਯਾਦ ਰੱਖੋ, ਇਹਨਾਂ 3 ਤੋਂ 6 ਘੰਟਿਆਂ ਦੇ ਵਿੱਚ 1 ਘੰਟਾ ਬਹੁਤ ਹੀ ਪਾਵਰਫੁਲ ਘੰਟਾ ਹੈ, ਉਹ ਪਹਿਲਾ ਘੰਟਾ 3 ਤੋਂ 4 ਵਜੇ ਦਾ, ਕਿਉਂਕਿ 3 ਤੋਂ 4 ਵਜੇ ਦੇ ਵਿੱਚ ਸਿਰਫ ਉਹੀ ਰੂਹਾਂ ਉੱਠਦੀਆਂ ਨੇ ਜੋ ਬੰਦਗੀ ਵਾਲੀਆਂ ਰੂਹਾਂ ਨੇ, ਜੋ ਪਰਮਾਤਮਾ ਨੂੰ ਪਿਆਰ ਕਰਦੀਆਂ ਨੇ। ਸੋ 3 ਤੋਂ 4 ਵਜੇ ਉੱਠ ਕੇ ਤੁਸੀਂ ਨੇ ਪਹਿਲਾਂ ਆਪਣੇ ਬਿਸਤਰੇ ਦੇ ਉੱਤੇ ਬੈਠ ਜਾਣਾ, ਨਾ ਹੀ ਇਸ਼ਨਾਨ ਕਰਨਾ, ਨਾ ਹੀ ਤੁਸੀਂ ਉੱਠ ਕੇ ਕਿਤੇ ਜਾਣਾ।
ਜਿਵੇਂ ਹੀ ਤੁਹਾਡੀ ਅੱਖ ਖੁੱਲ੍ਹਦੀ ਹੈ, ਤੁਸੀਂ ਆਪਣੀਆਂ ਅੱਖਾਂ ਬੰਦ ਕਰਕੇ ਬੈਠ ਜਾਣਾ। ਕੋਈ ਵੀ ਆਪਣੇ ਮਨ ਦੇ ਵਿੱਚ ਕੋਈ ਵੀ ਖਿਆਲ ਨਹੀਂ ਲੈ ਕੇ ਆਉਣਾ ਤੇ ਬੰਦਗੀ ਕਰਨੀ ਸ਼ੁਰੂ ਕਰ ਦੇਣੀ ਹੈ। ਉਹ ਬੰਦਗੀ ਹੈ, ਕੋਈ ਵੀ ਇੱਕ ਸ਼ਬਦ ਲੈ ਲਓ, ਵਾਹਿਗੁਰੂ ਵਾਹਿਗੁਰੂ ਜਾਂ ਫਿਰ ਮੂਲ ਮੰਤਰ। ਕਿਸੇ ਵੀ ਧਰਮ ਤੋਂ ਬਿਲੋਂਗ ਕਰਦੇ ਹੋ, ਆਪਣੇ ਗੁਰੂ ਮੰਤਰ ਨੂੰ ਜ਼ਰੂਰ ਜਪੋ। ਇਹ ਬੰਦਗੀ ਹੈ। ਬੰਦਗੀ ਦੇ ਵਿੱਚ ਕੋਈ ਪਾਠ ਨਹੀਂ ਆਉਂਦਾ, ਸਿਰਫ ਤੇ ਸਿਰਫ ਇੱਕ ਸ਼ਬਦ ਹੈ। ਚਾਹੇ ਆਪਣੇ ਗੁਰੂ ਦਾ ਨਾਮ ਲੈ ਲਓ, ਚਾਹੇ ਆਪਣਾ ਗੁਰਮੰਤਰ ਜਪਣਾ ਸ਼ੁਰੂ ਕਰ ਦਿਓ। ਫਿਰ ਉਸ ਤੋਂ ਬਾਅਦ ਪਰਮਾਤਮਾ ਨੂੰ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। 10 ਮਿੰਟ ਜੇਕਰ ਤੁਸੀਂ ਬੰਦਗੀ ਕਰਦੇ ਹੋ, ਵਾਹਿਗੁਰੂ ਮੰਤਰ ਜਪਣਾ ਸ਼ੁਰੂ ਕਰ ਦਿੰਦੇ ਆ, 10 ਮਿੰਟ ਜ਼ਰੂਰ ਕਰੋ। ਤੁਹਾਡਾ ਇਹ 10 ਮਿੰਟ ਦਾ ਜਪਿਆ ਹੋਇਆ ਤੁਹਾਨੂੰ ਲੋਕ ਪਰਲੋਕ ਸੁਖਾਲਾ ਕਰ ਦੇਵੇਗਾ। ਉਸ ਤੋਂ ਬਾਅਦ ਵਾਹਿਗੁਰੂ ਜੀ ਨੂੰ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਮਹਾਂਪੁਰਖ ਜੀ ਕਹਿੰਦੇ, ਜਿਵੇਂ ਆਪਾਂ ਕੁਦਰਤ ਕਾਇਨਾਤ ਨੂੰ ਸ਼ੁਕਰਾਨਾ ਕਰਦੇ ਹਾਂ, ਸਾਡੇ ਅੰਦਰ ਜਿਹੜੀ ਨੈਗੇਟਿਵਿਟੀ ਆ ਉਹ ਖਤਮ ਹੋ ਜਾਂਦੀ ਹੈ। ਜਦੋਂ ਅਸੀਂ ਵਾਹਿਗੁਰੂ ਜੀ ਨੂੰ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੰਦੇ ਆ ਨਾ, ਤਾਂ ਵਾਹਿਗੁਰੂ ਜੀ ਸਾਨੂੰ ਬਹੁਤ ਕੁਝ ਦਿੰਦੇ ਹਨ। ਕਈ ਲੋਕਾਂ ਦਾ ਇਹ ਹੈ ਕਿ ਜਦੋਂ ਵੀ ਉਹ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਨੇ, ਉਹ ਦੂਜਿਆਂ ਦੀ ਤੁਲਨਾ ਕਰਨੀ ਸ਼ੁਰੂ ਕਰ ਦਿੰਦੇ ਆ ਕਿ ਫਲਾਣੇ ਕੋਲੇ ਇਹ ਹੈ ਤੇ ਫਲਾਣੇ ਕੋਲੇ ਉਹ ਹੈ, ਮੇਰੇ ਕੋਲੇ ਇਹ ਨਹੀਂ। ਆਪਾਂ ਇੰਜ ਨਹੀਂ ਕਰਨਾ। ਸਿਰਫ ਕਹਿਣਾ ਕੀ ਹੈ ਕਿ ਵਾਹਿਗੁਰੂ ਜੀ ਬੜਾ ਕੁਝ ਦਿੱਤਾ ਹੈ, ਸੋਹਣਾ ਸਰੀਰ ਦਿੱਤਾ, ਸੋਹਣਾ ਘਰ ਪਰਿਵਾਰ ਦਿੱਤਾ, ਸੋਹਣੀ ਇਹ ਮਨੁੱਖਾ ਦੇਹ ਦਿੱਤੀ। ਜਦੋਂ ਇਹ ਬੋਲਾਂਗੇ, ਉਸ ਤੋਂ ਬਾਅਦ ਅਸੀਂ ਸਕਾਰਾਤਮਕ ਸੋਚ ਬਣਾਉਣੀ ਹੈ। ਫਿਰ ਵਾਹਿਗੁਰੂ ਜੀ ਨੂੰ ਬੋਲਣਾ ਕਿ ਵਾਹਿਗੁਰੂ ਜੀ ਨਾਮ ਦਿੱਤਾ। ਜਦੋਂ ਆਪਾਂ ਇਸ ਤਰ੍ਹਾਂ ਦਾ ਸ਼ੁਕਰਾਨਾ ਕਰਾਂਗੇ ਨਾ, ਤੇ ਨਾਮ ਦੇ ਨਾਲ ਨਾਲ ਦਾਨ ਪੁੰਨ ਮੰਗਾਂਗੇ ਨਾ, ਤਾਂ ਵਾਹਿਗੁਰੂ ਜੀ ਨੇ ਸਾਨੂੰ ਦੁਨੀਆ ਦੀਆਂ ਉਹ ਸਾਰੀਆਂ ਖੁਸ਼ੀਆਂ ਦੇ ਦੇਣੀਆਂ ਨੇ, ਜਿਹੜੀਆਂ ਖੁਸ਼ੀਆਂ ਸਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਈ ਵਾਰ ਨਹੀਂ ਹੁੰਦੀਆਂ। ਇੱਕ ਵਾਰ ਤੁਸੀਂ ਇਹ ਤਿੰਨੋਂ ਸ਼ਬਦ ਬੋਲਣੇ ਸ਼ੁਰੂ ਕਰ ਦਿਓ। ਪਹਿਲਾ ਸ਼ਬਦ ਹੈ ਵਾਹਿਗੁਰੂ ਜੀ ਦਾ ਮੰਤਰ ਪੜ੍ਹਨਾ, ਬੰਦਗੀ ਕਰਨਾ ਸ਼ੁਰੂ ਕਰ ਦੇਣਾ। ਕੋਈ ਇਸ਼ਨਾਨ ਨਹੀਂ ਕਰਨਾ, ਸਿਰਫ ਆਪਣੀ ਪਲੰਘ ਦੇ ਉੱਤੇ ਜਦੋਂ ਤੁਹਾਡੀ ਅੱਖ ਖੁੱਲ੍ਹ ਜਾਵੇ ਬੈਠ ਜਾਣਾ ਤੇ ਆਪਣੇ ਗੁਰੂ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ। 10 ਮਿੰਟ ਅੱਖਾਂ ਬੰਦ ਕਰਕੇ ਸਿਰਫ ਗੁਰੂ ਮੰਤਰ ਕਰਨਾ ਸ਼ੁਰੂ ਕਰ ਦਿਓ। ਦੂਸਰਾ ਹੈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਕੋਈ ਨੈਗੇਟਿਵ ਖਿਆਲ ਨਹੀਂ ਲੈ ਕੇ ਆਉਣਾ, ਕੋਈ ਨੈਗੇਟਿਵ ਸੋਚਣਾ ਨਹੀਂ, ਸਿਰਫ ਪੋਜ਼ਿਟਿਵ ਸੋਚਣਾ, ਪੋਜ਼ਿਟਿਵ ਵਿਚਾਰ ਲੈ ਕੇ ਆਉਣੇ ਆ। ਜਿਸ ਤਰ੍ਹਾਂ ਦਾ ਅਸੀਂ ਇਸ ਵੇਲੇ ਦੇ ਵਿੱਚ ਵਾਹਿਗੁਰੂ ਜੀ ਨੂੰ ਦੇਣਾ, ਕੁਦਰਤ ਨੂੰ ਦੇਣਾ ਸ਼ੁਰੂ ਕਰ ਦਵਾਂਗੇ, ਤਾਂ ਉਸ ਕੁਦਰਤ, ਇਸ ਕਾਇਨਾਤ ਨੇ ਪੂਰੀ ਤਾਕਤ ਲਗਾ ਦੇਣੀ ਹੈ, ਸਾਨੂੰ ਉਹ ਚੀਜ਼ ਦੁੱਗਣੀ ਦੇਣੀ ਸ਼ੁਰੂ ਕਰ ਦੇਣੀ ਹੈ। ਕਿਉਂਕਿ ਇਹ ਸਮਾਂ ਬਹੁਤ ਹੀ ਪਾਵਰਫੁਲ ਸਮਾਂ ਹੈ। ਸਵੇਰੇ ਉੱਠਦਿਆਂ ਸਾਰ ਜੋ ਵੀ ਪਹਿਲੇ ਖਿਆਲ, ਪਹਿਲੇ ਵਿਚਾਰ ਸਾਡੇ ਮਨ ਅੰਦਰ ਆ ਜਾਂਦੇ ਨੇ, ਉਹ ਪੂਰਾ ਦਿਨ ਚੱਲਦੇ ਆ। ਇਸੇ ਕਰਕੇ ਸਵੇਰੇ ਸਵੇਰੇ ਨਾਮ ਜਪਣ ਨੂੰ ਕਿਹਾ ਜਾਂਦਾ ਹੈ। ਸਵੇਰੇ ਸਵੇਰੇ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨ ਨੂੰ ਕਿਹਾ ਜਾਂਦਾ ਹੈ, ਕਿਉਂਕਿ ਸ਼ੁਕਰਾਨਾ ਕਰਕੇ ਅਸੀਂ ਇੱਕ ਰੱਜੀ ਰੂਹ ਬਣ ਜਾਂਦੇ ਹਾਂ।
ਮਾਲਕ ਦੀਆਂ ਦਿੱਤੀਆਂ ਹੋਈਆਂ ਸ਼ੁਕਰਾਨਾ ਕਰਨ ਬੈਠਦੇ ਹਾਂ ਤਾਂ ਸਾਨੂੰ ਅਹਿਸਾਸ ਹੁੰਦਾ ਹੈ ਕਿ ਮਾਲਕ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਉਹ ਚੀਜ਼ਾਂ ਵੀ ਸਾਨੂੰ ਦਿੱਤੀਆਂ ਨੇ ਜਿਨ੍ਹਾਂ ਨੂੰ ਪ੍ਰਾਪਤ ਕਰਨ ਦੀ ਸਾਡੀ ਔਕਾਤ ਵੀ ਨਹੀਂ ਸੀ, ਸਾਡੇ ਵਿੱਚ ਕੋਈ ਗੁਣ ਨਹੀਂ ਸੀ, ਪਰ ਫਿਰ ਵੀ ਮਾਲਕ ਨੇ ਸਾਨੂੰ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਦਿੱਤਿਆ। ਸਵੇਰੇ ਉੱਠ ਕੇ ਮਾਲਕ ਦਾ ਸ਼ੁਕਰਾਨਾ ਕਰਨਾ ਕਦੇ ਨਾ ਭੁੱਲਣਾ। ਕਦੇ ਵੀ ਨੈਗੇਟਿਵ ਵਿਚਾਰ ਨਹੀਂ ਲੈ ਕੇ ਆਉਣੇ, ਕਦੇ ਵੀ ਦੂਜਿਆਂ ਦੀ ਤੁਲਨਾ ਨਹੀਂ ਆਪਣੇ ਦੇ ਨਾਲ ਕਰਨੀ, ਕਿਉਂਕਿ ਮਾਲਕ ਨੇ ਸਾਨੂੰ ਸਾਡੇ ਅਨੁਸਾਰ ਦਿੱਤਾ ਹੈ ਤੇ ਦੂਸਰਿਆਂ ਨੂੰ ਦੂਸਰਿਆਂ ਦੇ ਅਨੁਸਾਰ ਦਿੱਤਾ ਹੈ। ਪੋਜ਼ਿਟਿਵ ਮੈਸੇਜ ਅਸੀਂ ਕੁਦਰਤ ਨੂੰ ਭੇਜਣਾ। ਜੇਕਰ ਅਸੀਂ ਕੁਦਰਤ ਨੂੰ ਪੋਜ਼ਿਟਿਵ ਮੈਸੇਜ ਭੇਜਾਂਗੇ ਤਾਂ ਕੁਦਰਤ ਨੇ ਸਾਨੂੰ ਪੋਜ਼ਿਟਿਵ ਹੀ ਦੇਣਾ ਹੈ। ਜੇਕਰ ਅਸੀਂ ਬਹੁਤ ਭਾਗਾਂ ਵਾਲੇ ਹਾਂ, ਇਹ ਕਹਿਣਾ ਸ਼ੁਰੂ ਕਰ ਦੇਵਾਂਗੇ, ਅਸੀਂ ਬਹੁਤ ਕਰਮਾਂ ਵਾਲੇ ਹਾਂ, ਤਾਂ ਪਰਮਾਤਮਾ ਜੀ ਦੀ ਕਿਰਪਾ ਸਾਡੇ ਤੇ ਨਿਰੰਤਰ ਹੋਵੇਗੀ, ਨਿਰੰਤਰ ਹੁੰਦੀ ਰਹੇਗੀ। ਇਹ ਚੀਜ਼ ਨੂੰ ਸਿਰਫ ਬੋਲਣਾ ਹੀ ਨਹੀਂ, ਮਹਿਸੂਸ ਵੀ ਕਰਨਾ ਹੈ। ਸਵੇਰੇ ਵੇਲੇ ਉੱਠ ਕੇ ਜਦੋਂ ਤੁਸੀਂ ਇਹ ਮਹਿਸੂਸ ਕਰੋਗੇ ਕਿ ਮੈਂ ਬਹੁਤ ਖੁਸ਼ ਹਾਂ, ਮੇਰੀ ਆਤਮਾ ਬਹੁਤ ਖੁਸ਼ ਹੈ, ਮੈਂ ਇੱਕ ਸਤਯੁਗੀ ਆਤਮਾ ਹਾਂ, ਮੈਂ ਇੱਕ ਤੰਦਰੁਸਤ ਆਤਮਾ ਹਾਂ, ਮੇਰੇ ਕੋਲੇ ਸਭ ਕੁਝ ਹੈ, ਮੇਰੇ ਘਰ ਧਨ ਦੌਲਤ ਬਰਕਤ ਸਭ ਕੁਝ ਹੈ, ਸੋਹਣਾ ਸਰੀਰ ਹੈ, ਮੈਂ ਬੰਦਗੀ ਵਾਲੀ ਰੂਹ ਹਾਂ। ਜੇਕਰ ਇਹ ਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ ਤਾਂ ਤੁਹਾਡੀ ਜ਼ਿੰਦਗੀ ਦਾਅਵੇ ਨਾਲ ਅੱਜ ਤੋਂ ਤੁਸੀਂ ਲਿਖ ਕੇ ਲੈ ਲਓ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਜ਼ਿੰਦਗੀ ਜ਼ਰੂਰ ਬਦਲੇਗੀ। ਤਾਂ ਤੁਸੀਂ ਭਾਵੇਂ ਕਿੰਨੇ ਵੀ ਮੁਸ਼ਕਲਾਂ ਪਰੇਸ਼ਾਨੀਆਂ ਦੇ ਵਿੱਚ ਹੋਵੋ, ਤੁਹਾਡੀ ਜ਼ਿੰਦਗੀ ਬਦਲ ਕੇ ਰਹੇਗੀ। ਪਰ 5 ਵਜੇ ਤੋਂ ਬਾਅਦ ਆਮ ਲੋਕ ਉੱਠਣਾ ਸ਼ੁਰੂ ਕਰ ਦਿੰਦੇ ਨੇ। ਅੰਮ੍ਰਿਤ ਵੇਲਾ 5 ਵਜੇ ਤੋਂ 6 ਵਜੇ ਦੇ ਵਿੱਚ ਵੀ ਹੁੰਦਾ ਹੈ, 3 ਤੋਂ 6 ਵਜੇ ਦਾ। ਪਰ ਜੇਕਰ ਤੁਹਾਡੀ ਕੋਈ ਵਿਸ਼ ਬਹੁਤ ਵੱਡੀ ਹੈ, ਜੇਕਰ ਤੁਸੀਂ ਪਰਮਾਤਮਾ ਨਾਲ ਗੱਲਾਂ ਕਰਨਾ ਚਾਹੁੰਦੇ ਹੋ, ਜੇਕਰ ਬੰਦਗੀ ਵਾਲੀਆਂ ਰੂਹਾਂ ਨਾਲ ਗੱਲਾਂ ਕਰਨਾ ਚਾਹੁੰਦੇ ਹੋ, ਤਾਂ 3 ਤੋਂ 4 ਵਜੇ ਦਾ ਸਮਾਂ ਸਾਂਭ ਲਓ। 3 ਤੋਂ 4 ਵਜੇ ਉੱਠ ਕੇ ਇਹ ਤਿੰਨ ਸ਼ਬਦਾਂ ਦਾ ਜਾਪ ਕਰੋ ਤੇ ਜ਼ਿੰਦਗੀ ਦੇ ਵਿੱਚ ਨੇਮ ਬਣਾ ਲਓ। ਇਹ ਦੋ ਕੰਮ ਜ਼ਰੂਰ ਕਰਨੇ, ਨੇਮ ਜਪਣਾ, ਨਾਮ ਜਪਣਾ, ਬੰਦਗੀ ਕਰਨੀ ਹੈ ਤੇ ਦੂਸਰਾ ਦਾਨ ਪੁੰਨ ਜ਼ਰੂਰ ਕਰਨਾ। ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਵਾਹਿਗੁਰੂ ਦੀ ਕਿਰਪਾ ਲੈਣੀ ਹੈ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ। ਅੰਮ੍ਰਿਤ ਵੇਲੇ ਉੱਠਣ ਦੇ ਲਈ ਮਾਲਕ ਦਾ ਧੰਨਵਾਦ ਕਰੋ। ਅਗਲੇ ਦਿਨ ਦਾ ਅੰਮ੍ਰਿਤ ਵੇਲਾ ਜ਼ਰੂਰ ਮੰਗ ਲਿਆ ਕਰੋ। ਸੱਚੇ ਪਾਤਸ਼ਾਹ, ਜਿਵੇਂ ਅੱਜ ਅੰਮ੍ਰਿਤ ਵੇਲਾ ਉਠਾ ਲਿਆ ਨਾ, ਆਪਣਾ ਨਾਮ ਜਪਾ ਲਿਆ ਨਾ, ਐਵੇਂ ਹੀ ਕੱਲ੍ਹ ਨੂੰ ਕਿਰਪਾ ਕਰ ਦਿਓ ਜੀ। ਅੰਮ੍ਰਿਤ ਵੇਲੇ ਦੀ ਦਾਤ, ਨਾਮ ਦੀ ਦਾਤ, ਆਖਰੀ ਸਵਾਸਾਂ ਤੱਕ ਸਾਡੀ ਮੰਗ ਇਹੋ ਹੋਣੀ ਚਾਹੀਦੀ ਹੈ। ਸਾਨੂੰ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਬਖਸ਼ੋ। ਸਾਧ ਸੰਗਤ ਜੀ, ਜੇਕਰ ਤੁਸੀਂ ਇਹ ਤਿੰਨ ਚੀਜ਼ਾਂ ਮੰਗ ਲਈਆਂ ਨਾ, ਤਿੰਨ ਸ਼ਬਦਾਂ ਦੀ ਗੱਲ ਕੀਤੀ ਹੈ ਨਾ, ਇਹਨਾਂ ਤਿੰਨ ਸ਼ਬਦਾਂ ਨੂੰ ਮੰਗ ਲਿਆ ਨਾ, ਤਾਂ ਸਾਡੀ ਜ਼ਿੰਦਗੀ ਸਵਰ ਜਾਵੇਗੀ। ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੇ ਤੁਹਾਡੀ ਕਿਸਮਤ ਚਮਕ ਜਾਵੇਗੀ। ਤੁਸੀਂ ਸਿਰਫ ਤੇ ਸਿਰਫ ਅੰਮ੍ਰਿਤ ਵੇਲਾ ਸਾਂਭੋ। ਅੰਮ੍ਰਿਤ ਵੇਲੇ ਜੇਕਰ ਤੁਸੀਂ ਬਿਨਾਂ ਨਾਗਾ ਪਾਏ ਪ੍ਰਕਾਸ਼ ਪੁਰਬ ਤੱਕ, ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਤੱਕ ਜਨਮ ਦਿਵਸ ਤੱਕ ਤੁਸੀਂ ਇਹ 3 ਸ਼ਬਦਾਂ ਦਾ ਜਾਪ ਕਰਨਾ ਸ਼ੁਰੂ ਕਰ ਦਿਓ ਤੇ ਇਹ 2 ਕੰਮਾਂ ਨੂੰ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਜ਼ਿੰਦਗੀ ਚਮਕ ਜਾਵੇਗੀ, ਤੁਹਾਡੇ ਭਾਗ ਚਮਕ ਜਾਣਗੇ। ਉਹ ਮਾਲਕ ਨੇ ਤੇ ਉਹ ਮਾਲਕ ਸਾਡੇ ਭਾਗ, ਸਾਡੀ ਕਿਸਮਤ ਨੂੰ ਤਾਂ ਚਮਕਾਵੇਗਾ ਹੀ, ਜਦੋਂ ਅਸੀਂ ਉਹਨੂੰ ਹਰ ਵੇਲੇ ਯਾਦ ਕਰਾਂਗੇ, ਉਹਦਾ ਨਾਮ ਜਪਾਂਗੇ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਾਂਗੇ। ਤਾਂ ਸੰਗਤ ਜੀ, ਜੇਕਰ ਘਰ ਦੇ ਕਿਸੇ ਵੀ ਇੱਕ ਜੀਅ ਦਾ ਹੀ ਨੇਮ ਬਣ ਜਾਵੇ ਨਾ, ਪੱਕਾ ਨਿਯਮ ਬਣ ਜਾਵੇ, ਉਹ ਗੁਰੂ ਨਾਲ ਗੁਰਬਾਣੀ ਦੇ ਨਾਲ ਜੁੜ ਜਾਵੇ, ਤਾਂ ਉਸ ਨੂੰ ਉਸ ਇੱਕ ਕਰਕੇ ਪੂਰੇ ਪਰਿਵਾਰ ਦਾ ਭਲਾ ਹੋ ਜਾਣਾ। ਉਹਦੀ ਆਪਣੀ ਤਾਂ ਜ਼ਿੰਦਗੀ ਬਦਲੇਗੀ ਹੀ ਬਦਲੇਗੀ, ਪਰ ਉਸ ਦੇ ਅਸਰ ਦੇ ਨਾਲ ਪੂਰੇ ਪਰਿਵਾਰ ਦੀ ਜ਼ਿੰਦਗੀ ਬਦਲ ਜਾਵੇਗੀ। ਘਰ ਦੇ ਵਿੱਚ ਇੱਕ ਜੀਅ ਦਾ ਗੁਰੂ ਨਾਲ ਗੁਰਬਾਣੀ ਦੇ ਨਾਲ ਜੁੜਨਾ, ਸਮਝੋ ਘਰ ਵਿੱਚ ਗੁਰਸਿੱਖੀ ਦੀ ਜਾਗ ਲੱਗ ਜਾਣੀ ਹੈ। ਹੌਲੀ ਹੌਲੀ ਘਰ ਦੇ ਬਾਕੀ ਜੀਆਂ ਦਾ ਵੀ ਮਨ ਬਦਲੇਗਾ, ਉਹਨਾਂ ਦਾ ਵੀ ਮਨ ਗੁਰੂ ਵਾਲੇ ਪਾਸੇ ਜਾਵੇਗਾ। ਇਸ ਕਰਕੇ ਪੂਰੇ ਪਰਿਵਾਰ ਦੀ, ਬਲਕਿ ਮਹਾਂਪੁਰਖ ਜੀ ਕਹਿੰਦੇ ਨੇ, ਘਰ ਦਾ ਇੱਕ ਜੀਅ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦਾ ਹੋਵੇ, ਪਰਮਾਤਮਾ ਦੀ ਬੰਦਗੀ ਦੇ ਉੱਤੇ ਚੱਲਦਾ ਹੋਵੇ, ਤਾਂ ਕਈ ਕੁਲਾਂ ਤਰ ਜਾਂਦੀਆਂ ਨੇ। ਉਹਦੇ ਕੀਤੇ ਹੋਏ ਨੇਕ ਕੰਮਾਂ ਦਾ, ਉਹਦੇ ਜਪੇ ਹੋਏ ਫਲਾਂ ਦਾ, ਹੋਏ ਫਲ ਦਾ ਕਈ ਕੁਲਾਂ ਤੱਕ ਮਿਲਦਾ ਹੈ, ਫਲ ਕਈ ਕੁਲਾਂ ਤੱਕ ਮਿਲ ਜਾਂਦਾ ਹੈ। ਸੋ ਆਓ ਆਪਾਂ ਵੀ ਆਪਣੇ ਘਰ ਦੇ ਵਿੱਚ ਸ਼ੁਰੂਆਤ ਕਰੀਏ ਤਾਂ ਜੋ ਸਾਡੇ ਉੱਤੇ, ਸਾਡੇ ਬੱਚਿਆਂ ਦੇ ਉੱਤੇ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਬਣੀ ਰਹੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।